ਦੋ ਹਜ਼ਾਰ ਮਤਲਬ ਚੌਵੀ ਦੀ senate ਖਤਮ ਹੋਈ ਹੋਈ ਆ, ਉਦੋਂ ਬਾਅਦ ਗੈਪ ਪਾਉਣੇ ਨਹੀਂ ਸੀ ਨਾ, ਆਪ ਹੀ ਕਰਨ ਦੇ। ਸੰਘਰਸ਼ ਦੀ ਜਿੱਤ ਆ ਜਿਹੜਾ ਨਵੰਬਰ ਮਹੀਨੇ 'ਚ ਮਤਲਬ ਇੱਕ ਮਹੀਨਾ ਸੰਘਰਸ਼ ਚੱਲਿਆ, ਤਾਂ ਉਸ ਸੰਘਰਸ਼ ਨਾਲ ਇਹ ਯੂਨੀਵਰਸਿਟੀ ਬਚੀ, ਇਹਦੀ senate ਬਚੀ, ਇਹ senate ਦਾ election ਸ਼ਡਿਊਲ ਜਾਰੀ ਹੋਇਆ। ਸੈਂਟਰ ਸਰਕਾਰ ਨੇ ਕੁਝ ਪਾਸ ਕਰਨਾ, ਉਹਨਾਂ ਦੇ ਨੋਮੀਨੇਟਡ ਮੈਂਬਰ ਹੁੰਦੇ ਆ senate 'ਚ ਸੈਨੇਟਰ, ਜਿਹੜੇ ਉਹਨਾਂ ਦੀ ਗੱਲ ਰੱਖਦੇ ਆ ਉੱਥੇ, ਪਰ ਉਹਦਾ ਵਿਰੋਧ ਕਰਨ ਵਾਲੇ ਜ਼ਿਆਦਾਤਰ ਬੰਦੇ ਗ੍ਰੈਜੂਏਟ ਕਨਸਟੀਚੁਐਂਸੀ 'ਚ ਆਉਂਦੇ ਸੀ। ਕੇਂਦਰ ਸਰਕਾਰ ਦੇ ਉਲਟ ਜਿਹੜਾ ਲਗਾਤਾਰ ਪੰਜਾਬੀਆਂ ਦਾ ਰੋਸ ਆ, ਉਹ ਵੱਖੋ ਵੱਖ ਫਾਰਮ 'ਚ ਨਿਕਲ ਰਿਹਾ ਨਾ, ਕਦੇ ਕਿਸਾਨੀ ਧਰਨੇ ਦੇ ਫਾਰਮ 'ਚ, ਕਦੇ ਬੰਦੀ ਸਿੰਘਾਂ ਦੀ ਰਿਹਾਈ ਲਈ, ਕਦੇ ਹੋਰ ਮਤਲਬ ਵੱਖੋ ਵੱਖ ਤਰੀਕਿਆਂ ਦੇ ਬੁੱਢੇ ਨਾਲੇ ਤੇ ਆਪਾਂ ਨੂੰ ਪ੍ਰੋਟੈਸਟ ਦਿੰਦੇ ਆ, ਤਾਂ ਉਹ ਲਗਾਤਾਰ ਰੋਸ ਵੱਧ ਰਿਹਾ। ਤਾਂ ਜੇ ਕੁਝ ਲਿਆ ਜਾ ਸਕਦਾ, ਉਹ ਸੜਕਾਂ ਤੇ ਉਤਰ ਕੇ, ਮੈਦਾਨ 'ਚ ਉਤਰ ਕੇ, ਰੋਸ ਜਰੀਏ, ਵਿਰੋਧ ਜਰੀਏ ਆਊਗਾ।
ਜਦੋਂ ਅਸੀਂ ਇਹਦਾ ਧਰਨਾ ਲੜਿਆ ਵੀ, ਤਾਂ ਅਸੀਂ ਇਹ ਕਹਿ ਕੇ ਲੜਿਆ ਕਿ ਦੇਖੋ, ਇਹ ਪੰਜਾਬ ਦੇ ਦਾਅਵੇ ਦੀ ਲੜਾਈ ਜ਼ਰੂਰ ਆ, ਪਰ ਇਹ ਇਹ ਜਿਹੜਾ ਧਰਨਾ ਗਾ, ਇਹ ਸਾਰਿਆਂ ਦਾ ਗਾ। ਉਹ ਜਿੰਨੀ ਸਸਤੀ ਪੜ੍ਹਾਈ ਪੰਜਾਬੀ ਲੈ ਰਿਹਾ, ਉਨੀ ਸਸਤੀ ਪੜ੍ਹਾਈ ਹਿਮਾਚਲੀ ਵੀ ਲੈ ਰਿਹਾ, ਉਨੀ ਸਸਤੀ ਪੜ੍ਹਾਈ ਹਰਿਆਣਵੀ ਵੀ ਲੈ ਰਿਹਾ। ਜਿਹੜਾ ਵੱਡੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ, panjabuniversity ਦੇ ਵਿੱਚ ਪੰਜਾਬ ਦੀਆਂ ਪਾਲਿਸੀਜ਼ ਕਿਉਂ ਲਾ- ਲਾਗੂ ਹੁੰਦੀਆਂ? ਕਿ ਜਿੰਨੇ ਵੀ ਬੰਦੇ ਪੰਜਾਬ ਬਾਰੇ ਸੋਚਦੇ ਆ, ਠੀਕ ਹੈ, ਜਿਹੜੇ ਲੋਕਾਂ ਨੇ ਇੱਥੇ ਸੰਘਰਸ਼ ਅੱਗੇ ਹੋ ਕੇ ਲੜਿਆ, ਠੀਕ ਹੈ, ਜਿਹੜੇ ਜਿਹੜੀਆਂ ਜਥੇਬੰਦੀਆਂ ਨੇ ਲੜਿਆ, ਉਹਨਾਂ ਚੋਂ ਸਾਰੇ ਬੰਦੇ ਇੱਕ ਇੱਕ ਬੰਦਾ ਆਪਦਾ ਭੇਜਣ, ਤਾਂ ਕਰਕੇ ਕਿ senate ਦੇ ਵਿੱਚ ਵੀ ਜਾ ਕੇ ਉਹ ਪੁਰਾਣੇ ਬੰਦੇ ਨਾਲ ਬਹਿ ਜਾਣ ਜਿਨ੍ਹਾਂ ਨੇ ਕਦੇ ਸੰਘਰਸ਼ ਲੜੇ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਜਿਵੇਂ ਕਿ panjabuniversity ਵਿਖੇ ਪਿਛਲੇ ਲੰਬੇ ਸਮੇਂ ਤੋਂ ਚੱਲੇ ਵਿਦਿਆਰਥੀ ਸੰਘਰਸ਼ਾਂ ਤੋਂ ਬਾਅਦ ਕੱਲ ਯਾਨੀ ਕਿ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਨੂੰ panjabuniversity authority ਵੱਲੋਂ ਰਜਿਸਟਰਡ ਗ੍ਰੈਜੂਏਸ਼ਨ ਕੰਸਟੀਚੁਐਂਸੀ ਦੀ ਚੋਣ ਦਾ ਐਲਾਨ ਕਰ ਦਿੱਤਾ ਗਿਆ। ਡੇਟ ਵੀ ਜਿਹੜੀ ਹੈ ਫਿਕਸ ਕਰ ਦਿੱਤੀ ਗਈ ਹੈ। ਇੱਥੇ ਅਸੀਂ ਵਿਦਿਆਰਥੀ ਆਗੂਆਂ ਨਾਲ ਗੱਲ ਕਰਦੇ ਹਾਂ, ਗਗਨ punjabnama ਤੋਂ ਗਗਨ ਨਾਲ, ਤੇ ਇਹ ਦੱਸਣਗੇ ਕਿ ਵਿਦਿਆਰਥੀ ਸੰਘਰਸ਼ਾਂ ਦੇ ਨਾਲ ਕਿਸ ਤਰ੍ਹਾਂ ਇਸ ਜਿਹੜੀ ਜਿੱਤ ਨੂੰ ਅ, ਹਾਸਲ ਕੀਤਾ ਗਿਆ। ਹਾਂਜੀ ਗਗਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦੇ ਬਾਰੇ ਥੋੜਾ ਚਾਨਣਾ ਪਾਓ ਕਿ ਤੁਹਾਡੇ ਸੰਘਰਸ਼ ਕਿਵੇਂ ਦੇ ਰਹੇ ਪਿਛਲੇ ਟਾਈਮ ਤੇ ਇਸ ਸੰਘਰਸ਼ ਦੀ ਜਿੱਤ ਹੈ ਜਾਂ ਅਥਾਰਟੀ ਨੇ ਆਪਣੇ ਵੱਲੋਂ ਕਰਿਆ?
ਅਮ ਅਸਲ 'ਚ ਅਥਾਰਟੀ ਨੇ ਆਪਦੇ ਵੱਲੋਂ ਕਰਨਾ ਹੁੰਦਾ ਤਾਂ ਜੀ ਦੋ ਹਜ਼ਾਰ ਮਤਲਬ ਚੌਵੀ ਦੀ senate ਖਤਮ ਹੋਈ ਹੋਈ ਆ, ਉਦੋਂ ਬਾਅਦ ਗੈਪ ਪਾਉਣੇ ਨਹੀਂ ਸੀ ਨਾ, ਆਪ ਹੀ ਕਰਨ ਦੇ। ਸੰਘਰਸ਼ ਦੀ ਜਿੱਤ ਆ ਜਿਹੜਾ ਨਵੰਬਰ ਮਹੀਨੇ 'ਚ ਮਤਲਬ ਇੱਕ ਮਹੀਨਾ ਸੰਘਰਸ਼ ਚੱਲਿਆ, ਜਿਹਦੇ 'ਚ ਤੁਸੀਂ ਵੀ ਦੇਖਿਆ ਨਾ ਕਿ ਵੱਡੇ ਵੱਡੇ ਇਕੱਠ ਹੁੰਦੇ ਰਹੇ ਆ। ਇੱਥੇ ਦਸ ਨਵੰਬਰ ਨੂੰ ਇੱਕ ਇਤਿਹਾਸਕ ਇਕੱਠ ਹੋਇਆ, ਜਿਹਦੇ ਜ਼ਰੀਏ ਪੰਜਾਬ ਦੇ ਲੋਕਾਂ ਨੇ ਯੂਨੀਵਰਸਿਟੀ ਦਾ ਆਪਦਾ ਕਲੇਮ ਦਰਜ ਕਰਵਾਇਆ ਤੇ Chandigarh ਦੇ ਉੱਪਰ ਆਪਦਾ ਕਲੇਮ ਦਰਜ ਕਰਵਾਇਆ। ਜਿਹੜੀਆਂ ਲਗਾਤਾਰ ਕੋਸ਼ਿਸ਼ਾਂ ਸੀ ਨਾ ਕਿ Chandigarh 'ਚ ਹਿਲਜੁਲ ਕਰਕੇ, ਛੇੜਖਾਨੀਆਂ ਕਰਕੇ, ਯੂਨੀਵਰਸਿਟੀ ਛੇੜਖਾਨੀਆਂ ਕਰਕੇ ਸੈਂਟਰ ਹੌਲੀ ਹੌਲੀ ਇਹ ਦੋਨਾਂ ਚੀਜ਼ਾਂ ਸੈਂਟਰਲਾਈਜੇਸ਼ਨ ਕਰ ਰਹੀ ਆ, ਆਪਦੇ ਕੰਟਰੋਲ 'ਚ ਵਧਾ ਰਿਹਾ ਸੀ। ਉਹਦੇ 'ਚ ਪੰਜਾਬੀਆਂ ਨੇ ਆਪਦਾ ਵਿਰੋਧ ਦਰਜ ਕਰਵਾਉਂਦੇ ਹੋਏ ਇੱਥੇ ਦਾਅਵਾ ਪੇਸ਼ ਕਰਿਆ ਕਿ Chandigarh ਵੀ ਪੰਜਾਬੀਆਂ ਦਾ ਤੇ ਯੂਨੀਵਰਸਿਟੀ ਪੰਜਾਬੀਆਂ ਦੀ ਆ। ਤਾਂ ਉਸ ਸੰਘਰਸ਼ ਨਾਲ ਇਹ ਯੂਨੀਵਰਸਿਟੀ ਬਚੀ, ਇਹਦੀ senate ਬਚੀ, ਇਹ senate ਦਾ election ਸ਼ਡਿਊਲ ਜਾਰੀ ਹੋਇਆ, ਜਿਹੜਾ ਮਤਲਬ ਕੱਲ ਪ੍ਰੋਪਰ ਜਿਹੜੀਆਂ ਮਤਲਬ ਡੇਟਸ ਆ ਗਈਆਂ ਕਿ ਇੰਨੀ ਤਰੀਕ ਨੂੰ election ਹੋਣੇ ਆ। ਤੇ ਬਿਲਕੁਲ ਸੰਘਰਸ਼ ਦੀ ਜਿੱਤ ਆ, ਇੱਥੋਂ ਸਟੂਡੈਂਟਾਂ ਦੀ ਜਿੱਤ ਆ, ਪੰਜਾਬ ਦੇ ਲੋਕਾਂ ਦੀ ਜਿੱਤ ਆ।
ਪਰ ਜਿਵੇਂ ਕਿ ਮੇਨ ਜਿਹੜੀ ਗ੍ਰੈਜੂਏਸ਼ਨ ਕੰਸਟੀਚੁਐਂਸੀ ਸੀ, ਇਹਨਾਂ ਨੂੰ ਗ੍ਰੈਜੂਏਸ਼ਨ ਕੰਸਟੀਚੁਐਂਸੀ ਨਾਲ ਹੀ ਕਿਆ ਜਿਹੜਾ ਅਥਾਰਟੀ ਨੂੰ ਕਿਆ ਦਿੱਕਤ ਸੀਗੀ?
ਅਸਲ 'ਚ ਜੀ senate 'ਚ ਕੋਈ ਵੀ ਜਿਹੜੀ ਨਾ ਆਪਾਂ ਕਹਿੰਦੇ ਵੀ ਸੈਂਟਰ ਸਰਕਾਰ ਨੇ ਕੁਝ ਪਾਸ ਕਰਨਾ, ਉਹਨਾਂ ਦੇ ਨੋਮੀਨੇਟਡ ਮੈਂਬਰ ਹੁੰਦੇ ਆ senate 'ਚ ਸੈਨੇਟਰ, ਜਿਹੜੇ ਉਹਨਾਂ ਦੀ ਗੱਲ ਰੱਖਦੇ ਆ ਉੱਥੇ, ਪਰ ਉਹਦਾ ਵਿਰੋਧ ਕਰਨ ਵਾਲੇ ਜ਼ਿਆਦਾਤਰ ਬੰਦੇ ਗ੍ਰੈਜੂਏਟ ਕਨਸਟੀਚੁਐਂਸੀ 'ਚ ਆਉਂਦੇ ਸੀ, ਜਿਹੜੇ ਮਤਲਬ ਕਿਉਂਕਿ ਆਪ ਵਿਦਿਆਰਥੀਆਂ 'ਚ ਹੁੰਦੇ ਸੀਗੇ, ਵਿਦਿਆਰਥੀਆਂ ਤੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਸੀ, ਤਾਂ ਉੱਥੋਂ ਇੱਕ ਉਹਨਾਂ ਨੂੰ ਰੈਜ਼ਿਸਟੈਂਸ ਮਿਲਦੀ ਹੁੰਦੀ ਸੀ ਆਪਦੀ ਪਾਲਿਸੀ ਲਾਗੂ ਕਰਨ ਦੇ ਵਿਰੋਧ 'ਚ।
ਜਿਹੜੇ ਵਿਦਿਆਰਥੀ ਹੱਕਾਂ ਦੀ ਗੱਲ ਕਰਦੇ ਆ।
ਤੇ ਉਹ ਜ਼ਿਆਦਾਤਰ ਆਉਂਦੇ ਵੀ ਪੰਜਾਬ 'ਚੋਂ ਸੀ, ਕਿਉਂਕਿ ਪੰਜਾਬ 'ਚ ਇਹਦੇ ਐਫੀਲੀਏਟਡ ਕਾਲਜ ਆ, ਵੋਟ ਜ਼ਿਆਦਾ ਪੰਜਾਬ 'ਚ ਪਈ ਆ, ਤਾਂ ਬੰਦੇ ਵੀ senate 'ਚ ਜਿਹੜੇ ਪੰਦਰਾਂ ਮੈਂਬਰੀ ਗ੍ਰੈਜੂਏਟ ਕਨਸਟੀਚੁਐਂਸੀ ਉਹਦੇ 'ਚ ਪੰਜਾਬ ਤੋਂ ਹੀ ਆਉਂਦੇ ਸੀ। ਤਾਂ ਉਹਨੂੰ ਇੱਕ ਤਾਂ ਇਹ ਪੰਜਾਬ ਦੀ ਦਾਅਵੇਦਾਰੀ ਘਟਾਉਣ ਦਾ ਮਕਸਦ ਸੀ ਉਹਨਾਂ ਦਾ, ਦੂਜਾ ਇਹ ਜਿੰਨੀ ਵੀ ਕਿਸੇ ਤਰ੍ਹਾਂ ਦੀ ਰੈਜ਼ਿਸਟੈਂਸ ਆਉਂਦੀ ਆ ਉਹਨੂੰ ਖਤਮ ਕਰਨ ਦਾ ਸੀਗਾ। ਪਰ ਉਹ ਚਲੋ ਲੋਕ ਲੜੇ ਇਕੱਠੇ ਹੋ ਕੇ, ਮਤਲਬ ਇੱਥੋਂ ਦੇ ਸਟੂਡੈਂਟ ਵੀ ਕਹਿ ਲਈਏ ਜਾਂ ਓਵਰਆਲ ਪੰਜਾਬੀਆਂ ਦੀ ਲੜਾਈ ਸੀ, ਉਹਨਾਂ ਨੇ ਗ੍ਰੈਜੂਏਟ ਕਨਸਟੀਚੁਐਂਸੀ ਤਾਂ ਬਚਾਈ ਹੋਈ, senate ਤਾਂ ਬਚਾਈ ਹੋਈ, ਨਾਲ ਇਹ ਵੀ ਦੱਸਿਆ ਵੀ ਇਹ ਯੂਨੀਵਰਸਿਟੀ ਸਾਡੀ ਆ। ਤੇ ਕੇਂਦਰ ਸਰਕਾਰ ਦੇ ਉਲਟ ਜਿਹੜਾ ਲਗਾਤਾਰ ਪੰਜਾਬੀਆਂ ਦਾ ਰੋਸ ਆ ਉਹ ਵੱਖੋ ਵੱਖ ਫਾਰਮ 'ਚ ਨਿਕਲ ਰਿਹਾ ਨਾ, ਕਦੇ ਕਿਸਾਨੀ ਧਰਨੇ ਦੇ ਫਾਰਮ 'ਚ, ਕਦੇ ਬੰਦੀ ਸਿੰਘਾਂ ਦੀ ਰਿਹਾਈ ਲਈ, ਕਦੇ ਹੋਰ ਮਤਲਬ ਵੱਖੋ ਵੱਖ ਤਰੀਕਿਆਂ ਦੇ ਬੁੱਢੇ ਨਾਲੇ ਤੇ ਆਪਾਂ ਨੂੰ ਪ੍ਰੋਟੈਸਟ ਦਿੰਦੇ ਆ, ਤਾਂ ਉਹ ਲਗਾਤਾਰ ਰੋਸ ਵੱਧ ਰਿਹਾ ਹਨਾ। ਸੈਂਟਰ ਸਰਕਾਰ ਵੀ ਲਗਾਤਾਰ ਆਪਦਾ ਪ੍ਰੈਸ਼ਰ ਵਧਾ ਰਹੀ ਆ ਲਗਾਤਾਰ, ਮਤਲਬ ਆਪਾਂ ਕਹਿ ਲਈਏ ਕਦੇ ਬੀ ਐਸ ਐਫ ਦਾ ਘੇਰਾ ਵਧਾਤਾ, ਕਦੇ ਸਟੇਟਾਂ ਦੇ ਹੋਰ ਰਾਈਟ ਖੋਹਲੇ, ਤਾਂ ਉਧਰੋਂ ਪਰ ਪੰਜਾਬ ਦਾ ਰੋਸ ਵੀ ਵੱਧ ਰਿਹਾ। ਉਹਦਾ ਹੀ ਇੱਕ ਝਲਕਾਰਾ ਇਹ ਆਪਾਂ ਕਹਿ ਲਈਏ ਨਵੰਬਰ ਵਾਲਾ senate ਵਾਲਾ ਪ੍ਰੋਟੈਸਟ ਸੀ, ਜਿਹਦੇ 'ਚ ਪੰਜਾਬੀਆਂ ਦੀ ਜਿੱਤ ਹੋਈ, ਲੋਕਾਂ ਦੀ ਜਿੱਤ ਹੋਈ।
ਜਿਵੇਂ ਤੁਸੀਂ ਕਿਹਾ ਕਿ ਪੰਜਾਬ ਸਰਕਾਰ ਆਪਣੇ ਘੇਰੇ ਵਧਾ ਰਹੀ ਹੈ, ਤੇ ਨਾਲ ਦੀ ਨਾਲ ਇਹ ਵੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਬੈਕਫੁੱਟ ਤੇ ਵੀ ਆ ਰਹੀ, ਜਿਸ ਤਰ੍ਹਾਂ ਇਹ ਗ੍ਰੈਜੂਏਸ਼ਨ ਕੰਸਟੀਚੁਐਂਸੀ ਦੀ ਚੋਣ ਦੀ ਜਿਹੜੀ ਐਲਾਨ ਕਰਨਾ ਪੈ ਗਿਆ।
ਹਾਂਜੀ, ਅਸਲ 'ਚ ਇਸ ਮਾਮਲੇ 'ਚ ਤਾਂ ਸਰਕਾਰ ਬੈਕਫੁੱਟ ਤੇ ਗਈ ਹੋਈ ਆ senate ਵਾਲੇ ਮਾਮਲੇ ਖਾ, ਤੇ ਦੂਜਾ ਨਾਲ ਹੀ ਮਾਮਲਾ ਜਿਵੇਂ Chandigarh 'ਚ ਉਹਨਾਂ ਨੇ ਇੱਕ ਸੌ ਇਕੱਤੀ ਅਮੈਂਡਮੈਂਟ ਕਰਕੇ Chandigarh ਦਾ ਐਡਵਾਈਜ਼ਰ ਪੰਜਾਬ ਦੇ ਗਵਰਨਰ ਨਾਲੋਂ ਅੱਡ ਲਾਉਣ ਲੱਗੇ ਸੀ, ਉਸ ਮਾਮਲੇ 'ਚ ਵੀ ਇੱਕ ਵਾਰੀ ਟਲੇ ਆ, ਪਿੱਛੇ ਹਟੇ ਆ, ਪਰ ਹਜੇ ਵੀ ਆਪਾਂ ਕਹਿ ਦਈਏ ਉਹ ਡਰ ਗਏ ਜਾਂ ਜਮਾਂ ਹੀ ਪਿੱਛੇ ਹੋ ਗਏ। ਉਹ ਲਗਾਤਾਰ ਤਰੀਕੇ ਬਦਲਦੇ ਰਹਿੰਦੇ ਆ ਹਨਾ, ਕਿ ਕਿਸੇ ਦੇ ਕਿੱਧਰ ਦੀ ਆ ਕੇ ਵਲਣਾ, ਕਿਤੇ ਕਿੱਧਰ ਦੀ ਆ ਕੇ ਵਲਣਾ, ਲੋਕਾਂ ਤੋਂ ਲਗਾਤਾਰ ਉਹਨਾਂ ਦੇ ਹੱਕ ਹੋਈ ਜਾਣੇ ਆ। ਮਤਲਬ ਇਹ ਸੰਘਰਸ਼ ਆ ਜਿਹੜਾ ਸੰਤਾਲੀ ਤੋਂ ਲਗਾਤਾਰ ਆਪਾਂ ਕਹਿੰਦੇ ਪੰਜਾਬੀ ਸੂਬਾ ਬਣਾਉਣ ਦੀ ਗੱਲ ਤੁਰੀ ਹੈ ਨਾ। ਨਹਿਰੂ ਵਰਗੇ ਨੇ ਪਹਿਲਾਂ ਵਾਅਦੇ ਕਰੇ ਕਿ ਸਟੇਟ ਹਾਂ ਮਤਲਬ ਲੈਂਗੁਏਜ ਆਧਾਰਿਤ ਸੂਬੇ ਬਣਨਗੇ, ਪਰ ਉਹ ਪੰਜਾਬ ਬਣਾਉਣ ਤੋਂ ਮੁੱਕਰ ਗਏ। ਲੋਕਾਂ ਨੇ ਲੜ ਮਰ ਕੇ ਛਿਆਹਠ 'ਚ ਸੂਬਾ ਬਣਵਾ ਲਿਆ, ਪਰ ਉਹਦੇ 'ਚ ਬਹੁਤ ਕੁਝ ਰਹਿ ਗਿਆ ਸਾਡਾ, ਉਹ ਅੱਜ ਤੱਕ ਨਹੀਂ ਮਿਲਿਆ। ਤਾਂ ਸਰਕਾਰ ਉਹ ਚੀਜ਼ਾਂ ਦੇਣ ਦੀ ਬਜਾਏ ਅਗਲੀਆਂ ਚੀਜ਼ਾਂ ਵੀ ਹੋ ਰਹੀ ਹੈ ਸਾਡੇ ਤੋਂ। ਉਹਦੇ ਜਿੱਥੇ ਕਿਤੇ ਲੋਕ ਲੜ ਪੈਂਦੇ ਆ, ਸਰਕਾਰ ਵੀ ਪਿੱਛੇ ਹਟਦੀ ਹੈ। ਅਖੀਰ ਨੂੰ ਗੱਲ ਇਹ ਆ, ਨਾ ਗੱਲੀਂ ਬਾਤੀਂ ਕੁਛ ਹੋਣਾ, ਨਾ ਮਤਲਬ ਸਿਰਫ ਸਾਡੀ ਇੱਛਾ ਨਾਲ ਕੁਛ ਹੋਣਾ, ਨਾ ਸਰਕਾਰ ਦੀ ਮਤਲਬ ਸਰਕਾਰ ਦੀ ਇੱਛਾ ਇੱਛਾ ਜਿਹੜੀ ਹਮੇਸ਼ਾ ਹੀ ਲੋਕਾਂ ਤੋਂ ਹੱਕ ਖੋਹਣ ਦੀ ਹੋਊਗੀ। ਤਾਂ ਜੇ ਕੁਛ ਲਿਆ ਜਾ ਸਕਦਾ ਉਹ ਸੜਕਾਂ ਤੇ ਉਤਰ ਕੇ, ਮੈਦਾਨ 'ਚ ਉਤਰ ਕੇ, ਰੋਸ ਜਰੀਏ, ਵਿਰੋਧ ਜਰੀਏ ਆਊਗਾ। ਜਿਵੇਂ ਅਸੀਂ senate ਬਚਾ ਲਈ ਰੋਸ ਜਰੀਏ, ਤਾਂ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ ਜੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੀ ਹੋਂਦ ਬਚੀ ਰਹੇ। ਸਾਡੀ ਬੋਲੀ ਤੇ ਵੀ ਹਮਲਾ, ਸਾਡੇ ਪਾਣੀਆਂ ਤੇ ਵੀ ਹਮਲਾ, ਸਾਡੇ ਆਬੋ ਹਵਾ ਤੇ ਹਮਲਾ ਹਨਾ, ਸਾਡੀ ਧਰਤੀ ਤੇ ਹਮਲਾ, ਸਾਡਾ ਸਭ ਕੁਝ ਗੰਧਲੇ ਕੀਤਾ ਜਾ ਰਿਹਾ, ਸਾਡੀ ਰਾਜਧਾਨੀ ਸਾਡੇ ਨੂੰ ਅੱਜ ਤੱਕ ਨਹੀਂ ਦਿੱਤੀ ਗਈ। ਤਾਂ ਜੇ ਤੁਸੀਂ ਸੋਚਦੇ ਹੋ ਕਿ ਪੰਜਾਬ ਦੀ ਹੋਂਦ ਬਚਾਉਣੀ ਆ ਤੇ ਪੰਜਾਬ ਦੀ ਹੋਂਦ ਲਈ ਲੜਨਾ, ਤਾਂ ਉਹ ਇਕੱਲੀਆਂ ਵੋਟਾਂ ਜ਼ਰੀਏ ਕੁਛ ਨਹੀਂ ਹੋਣਾ, ਇਕੱਲੇ ਮੈਮੋਰੰਡਮਾਂ ਜ਼ਰੀਏ ਤੇ ਨਾ ਸਰਕਾਰਾਂ ਨੇ ਕੁਛ ਕਰਨਾ, ਉਹ ਲੋਕਾਂ ਨੇ ਇਕੱਠੇ ਹੋ ਕੇ ਕਰਨਾ ਜੋ ਕੁਛ ਵੀ ਕਰਨਾ। ਉਹਦੀ ਇੱਕ ਉਦਾਹਰਨ ਆਪਾਂ ਮਤਲਬ ਨਵੰਬਰ ਵਾਲੇ ਪ੍ਰੋਟੈਸਟ 'ਚ ਦੇਖੀ ਵੀ ਆ।
ਆਪਣੀ punjabuniversity ਦੇ ਵਿੱਚ ਵਿਦਿਆਰਥੀ ਮੰਗਾਂ ਜਿਹੜੀਆਂ ਹੋਰ ਕਿਹੜੀ ਕਿਹੜੀਆਂ ਨੇ, ਜਿਹੜੀਆਂ ਨੂੰ ਜਿਨ੍ਹਾਂ ਨੂੰ ਸਰਕਾਰ ਜਾਂ ਅਥਾਰਟੀ ਇਗਨੋਰ ਕਰਦੀ ਰਹਿੰਦੀ ਹੈ?
ਦੇਖੋ ਜੀ, ਅਸਲ ਦੇ ਵਿੱਚ ਵਿਦਿਆ
ਆਪਣਾ ਆਪਣਾ ਸ਼ੁਭ ਨਾਮ ਦੱਸੋਗੇ ਪੂਰਾ?
ਮੇਰਾ ਨਾਮ ਸੁਖਮਨ ਹੈ ਤੇ ਮੈਂ punjabnama 'ਚ ਕੰਮ ਕਰਦਾ। ਤੇ ਵਿਦਿਆਰਥੀਆਂ ਦੀਆਂ ਮੰਗਾਂ ਅਸਲ ਦੇ ਵਿੱਚ ਨਾ ਲਗਾਤਾਰ ਕੀ ਜਿਹੜਾ ਸਾਨੂੰ ਖਦਸ਼ਾ ਸੀਗਾ, ਇਹ ਸੀਗਾ ਕਿ senate ਖਤਮ ਹੋਣ ਦੇ ਨਾਲ ਜਿਹੜਾ ਇੱਥੇ ਇੱਥੇ ਫੀਸਾਂ ਦਾ ਵਾਧਾ ਸੀਗਾ, ਉਹ ਸਾਨੂੰ ਸ਼ਰੇਆਮ ਦਿਖ ਰਿਹਾ ਸੀਗਾ ਕਿ ਫੀਸਾਂ 'ਚ ਵਾਧਾ ਹੋਊਗਾ, ਠੀਕ ਆ, ਹੋਸਟਲ ਮਹਿੰਗੇ ਹੋਣਗੇ, ਪੜ੍ਹਾਈ ਮਹਿੰਗੀ ਹੋਊਗੀ। ਅਸਲ ਦੇ ਵਿੱਚ ਜਦੋਂ ਅਸੀਂ ਇਹ ਧਰਨਾ ਲੜਿਆ ਵੀ, ਤਾਂ ਅਸੀਂ ਇਹ ਕਹਿ ਕੇ ਲੜਿਆ ਕਿ ਦੇਖੋ, ਇਹ ਪੰਜਾਬ ਦੇ ਦਾਅਵੇ ਦੀ ਲੜਾਈ ਜ਼ਰੂਰ ਆ, ਪਰ ਇਹ ਜਿਹੜਾ ਧਰਨਾ ਗਾ ਇਹ ਸਾਰਿਆਂ ਦਾ ਗਾ। ਇਹ ਇੱਥੋਂ ਦੇ ਜਿਹੜੇ ਹਰੇਕ ਸਟੂਡੈਂਟ ਦਾ, ਜਿਹੜਾ ਇੱਥੋਂ ਦਾ ਕਿਸੇ ਵੀ ਸਟੇਟ ਤੋਂ ਸਟੂਡੈਂਟ ਆਉਂਦਾ ਗਾ, ਉਹ ਜਿੰਨੀ ਸਸਤੀ ਪੜ੍ਹਾਈ ਪੰਜਾਬੀ ਲੈ ਰਿਹਾ, ਉਨੀ ਸਸਤੀ ਪੜ੍ਹਾਈ ਹਿਮਾਚਲੀ ਵੀ ਲੈ ਰਿਹਾ, ਉਨੀ ਸਸਤੀ ਪੜ੍ਹਾਈ ਹਰਿਆਣਵੀ ਵੀ ਲੈ ਰਿਹਾ। ਤਾਂ ਅਸੀਂ ਸਟੂਡੈਂਟਾਂ ਤੱਕ ਇਹ ਮੈਸੇਜ ਲੈ ਕੇ ਗਏ ਕਿ ਜੇ senate ਬਚਦੀ ਹੈ ਤਾਂ ਸਾਡੀਆਂ ਜਿਹੜੀਆਂ ਫੀਸਾਂ ਨੇ ਉਹ ਨਹੀਂ ਵਧਣਗੀਆਂ, ਹੋਸਟਲਾਂ ਦੀ ਜਿਹੜੀ ਮਤਲਬ ਮੈਸ ਡਾਈਟ ਹੈ ਜਾਂ ਖਾਣਾ ਪੀਣਾ ਜਿਹੜਾ ਹੋਸਟਲਾਂ 'ਚ ਸਾਨੂੰ ਮਿਲਦਾ ਹੈਗਾ ਸਬਸਿਡਾਈਜ਼, ਉਹ ਨਹੀਂ ਵਧੂਗਾ, ਠੀਕ ਹੈ। ਉਹ ਗੱਲ ਸਟੂਡੈਂਟਾਂ ਨੇ ਸਮਝੀ ਵੀ। ਤੇ ਆਉਣ ਵਾਲੇ ਮਤਲਬ senate ਦੇ ਧਰਨੇ ਦੀ ਜਿੱਤ ਤੋਂ ਬਾਅਦ, ਜਿਵੇਂ ਅੱਜ ਵੀ ਤੁਸੀਂ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਕਿ ਗ੍ਰੈਜੂਏਟ ਕਨਸਟੀਚੁਐਂਸੀ ਦੇ ਜਿਹੜੇ ਇਲੈਕਸ਼ਨਸ ਨੇ ਉਹ ਅਨਾਉਂਸ ਕਰ ਦਿੱਤੇ ਗਏ ਆ, ਤਾਂ ਇਹ ਮਤਲਬ ਤੁਸੀਂ ਐਂ ਲਾ ਲਓ ਵੀ ਧਰਨੇ ਨੂੰ ਬੂਰ ਪਿਆ ਗਾ, ਹਨਾ, ਧਰਨੇ ਦੀ ਜਿੱਤ ਹੋਈ ਹੈ, ਪਰ ਹਜੇ ਸਾਡੀ ਲੜਾਈ ਇੱਥੋਂ ਤੱਕ ਮਤਲਬ ਲਿਮਟਿਡ ਨਹੀਂ ਹੈਗੀ।
ਇੱਕ ਇੱਕ ਅੰਸ਼ਕ ਜਿਹੜੀ ਜਿੱਤ ਹੋਈ ਹੈ।
ਹਾਂ, ਬਿਲਕੁਲ ਬਿਲਕੁਲ। ਮਤਲਬ ਜਿਹੜਾ ਵੱਡੀ ਗੱਲ ਤਾਂ ਇਹ ਹੈ ਕਿ ਪੰਜਾਬ ਦੇ ਵਿੱਚ, panjabuniversity ਦੇ ਵਿੱਚ ਪੰਜਾਬ ਦੀਆਂ ਪਾਲਿਸੀਜ਼ ਕਿਉਂ ਲਾਗੂ ਹੁੰਦੀਆਂ? ਮਤਲਬ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਹੈ, ਠੀਕ ਹੈ, ਇੱਥੇ ਨਾ ਹੀ ਤਾਂ ਮਤਲਬ ਪ੍ਰੋਪਰ ਸੈਂਟਰ ਦੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋ ਰਹੀ ਹੈ, ਠੀਕ ਹੈ, ਪੰਜਾਬ ਦੀ ਤਾਂ ਹੋਣੀ ਕੀ ਹੈ। ਮਤਲਬ ਜਦੋਂ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਠੀਕ ਹੈ, ਇਸ ਯੂਨੀਵਰਸਿਟੀ ਦਾ ਦਾਅਵਾ ਪੰਜਾਬ ਦਾ ਹੈ, ਤਾਂ ਪੰਜਾਬ ਦੀਆਂ ਪਾਲਿਸੀਜ਼ ਇੱਥੇ ਲਾਗੂ ਹੋਣੀਆਂ ਚਾਹੀਦੀਆਂ। ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ panjabuniversity ਕਿਉਂ ਨਹੀਂ ਲਾਗੂ ਹੋਣੀ ਹੋ ਰਹੀ? ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਇਸ ਚੀਜ਼ ਵੱਲ ਵੀ ਵਧਾਂਗੇ ਕਿ ਪੰਜਾਬ ਦੀ ਜਿਹੜੀਆਂ ਪਾਲਿਸੀਜ਼ ਨੇ ਉਹ Chandigarh 'ਚ ਵੀ ਲਾਗੂ ਹੋਣ, ਠੀਕ ਹੈ। ਜਿਵੇਂ ਸਰਵਿਸ ਰੂਲ ਇੱਥੇ ਹੁਣ ਬਦਲਤੇ ਇਹਨਾਂ ਨੇ, ਠੀਕ ਹੈ, ਮਤਲਬ ਉਹ ਸਰਵਿਸ ਰੂਲ ਬਦਲਣ ਦਾ Chandigarh ਦੇ ਵਿੱਚ ਮਤਲਬ ਇਹ ਹੈ ਕਿ Chandigarh ਤੇ ਪੰਜਾਬ ਦਾ ਦਾਅਵਾ ਨਹੀਂ ਹੈਗਾ, ਕਿਉਂਕਿ ਜਿਹੜੇ ਚੀਜ਼ ਦੀ ਉੱਥੇ ਦੀ ਮਤਲਬ ਜੇ ਪੰਜਾਬ ਦੀ ਪਾਲਿਸੀ ਲੱਗੂ ਕਿਸੇ ਧਰਤੀ ਦੇ ਉੱਤੇ ਤਾਂ ਉਹ ਉਹ ਮਤਲਬ ਪੰਜਾਬ ਦੀ ਹੈ, ਜੇ ਸੈਂਟਰ ਦੀ ਉੱਥੇ ਪਾਲਿਸੀ ਲੱਗ ਰਹੀ ਹੈ ਮਤਲਬ ਉਹ ਸੈਂਟਰ ਦੀ ਹੈ। ਤਾਂ ਸਰਵਿਸ ਰੂਲ ਬਦਲਣ ਦਾ ਇੱਕੋ ਇੱਕ ਜਿਹੜਾ ਟੀਚਾ ਇਹ ਸੀਗਾ ਕਿ ਪੰਜਾਬੀਆਂ ਨੂੰ ਇਹ ਕਿਹਾ ਜਾਵੇ Chandigarh ਤੁਹਾਡਾ ਨਹੀਂ ਹੈਗਾ, ਠੀਕ ਹੈ। ਤਾਂ ਸਾਡੇ ਮੂਹਰੇ ਸੰਘਰਸ਼ ਬਹੁਤ ਵੱਡਾ ਪਿਆ। senate ਦਾ ਸੰਘਰਸ਼ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੌਕੇ ਦਾ ਬਹੁਤ ਵੱਡੀ ਚੀਜ਼ ਸੀਗੀ, ਪਰ ਜੇ ਅਸੀਂ ਉਹ ਜਿੱਤ ਲਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਡੇ ਸਾਰੇ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ। Chandigarh ਤੇ ਦਾਅਵਾ ਵਧਾਉਣ ਵਾਸਤੇ, Chandigarh ਤੇ ਪੂਰਨ ਤੌਰ ਤੇ ਹੱਕ ਲੈਣ ਵਾਸਤੇ ਸਾਨੂੰ ਆਪਦੀਆਂ ਪੰਜਾਬ ਦੀਆਂ ਪਾਲਿਸੀਆਂ ਇੱਥੇ ਲਾਗੂ ਕਰਵਾਉਣੀਆਂ ਪੈਣਗੀਆਂ। ਉਹ ਬਾਈ ਕਰੁੱਕ ਕਰਾਈਏ ਚਾਹੇ ਕਿਵੇਂ ਮਰਜ਼ੀ ਕਰਾਈਏ, ਮਤਲਬ ਉਹਦਾ ਸਾਨੂੰ ਇੱਕੋ ਇੱਕ ਤਰੀਕਾ ਦਿਖਦਾ ਕਿ ਜੇ ਅਸੀਂ ਸੜਕਾਂ ਤੇ ਉਤਰ ਕੇ ਵੱਡੇ ਇਕੱਠ ਕਰੀਏ ਆਪਦੀਆਂ ਪਾਲਿਸੀਜ਼ ਨੂੰ ਇੱਥੇ ਲਾਗੂ ਕਰਵਾਉਣ ਲਈ ਜਾਂ ਰਿਜ਼ਰਵੇਸ਼ਨ ਪਾਲਿਸੀ ਨੂੰ panjabuniversity 'ਚ ਲਾਗੂ ਕਰਵਾਉਣ ਲਈ ਅਸੀਂ ਵੱਡੇ ਇਕੱਠ ਕਰੀਏ, ਸਟੂਡੈਂਟਾਂ ਦੇ ਇਕੱਠ ਕਰੀਏ, ਸਿਵਲ ਸੁਸਾਇਟੀ ਦੇ ਇਕੱਠ ਕਰੀਏ, ਤਾਂ ਅਸੀਂ ਉੱਧਰ ਨੂੰ ਵੱਧ ਸਕਦੇ ਹਾਂ। ਤੇ ਮਤਲਬ ਖਿੰਡ ਕੇ ਤਾਂ ਸਾਨੂੰ ਮਤਲਬ ਕੋਈ ਹੱਲ ਹੋਣਾ ਨਹੀਂ ਹੈਗਾ।
ਤੇ ਜਿਹੜੀ ਹੁਣ ਗ੍ਰੈਜੂਏਸ਼ਨ ਕੰਸਟੀਚੁਐਂਸੀ ਚੋਣ ਹੈ, ਇਹਨੂੰ ਲੜਨ ਵਾਸਤੇ ਤੁਸੀਂ ਮਤਲਬ ਤੁਹਾਡੀ ਜਿਹੜੀ ਜਥੇਬੰਦੀਆਂ ਕਿੰਨੀਆਂ ਕੁ ਅੱਗੇ ਆਉਣਗੀਆਂ?
ਦੇਖੋ ਜੀ, ਆਲਰੇਡੀ ਮਤਲਬ ਮੈਨੂੰ ਲੱਗਦਾ ਕਿ ਮਤਲਬ ਸਾਡਾ ਮੰਨਣਾ ਇਹ ਹੈ ਕਿ punjabuniversity ਦੇ ਜਿਹੜੇ senate ਹੈ, senate ਦੇ ਵਿੱਚ ਵੱਧ ਤੋਂ ਵੱਧ ਬੰਦੇ ਉਹ ਜਾਣ ਜਿਹੜੇ ਕਿ senate ਦੀ ਸੰਘਰਸ਼ ਦੇ ਵਿੱਚ ਸੀਗੇ, ਠੀਕ ਹੈ, ਜਿਹੜੇ ਲੋਕਾਂ ਨੇ ਸੰਘਰਸ਼ ਲੜਿਆ ਉਹ ਵੱਧ ਤੋਂ ਵੱਧ ਜਿੱਤ ਕੇ ਜਾਣ, ਸਾਡਾ ਇਹ ਟੀਚਾ ਗਾ, ਠੀਕ ਹੈ। ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਇਹ ਜਥੇਬੰਦੀ ਨੂੰ ਸਪੋਰਟ ਕਰੋ, ਇਹ ਜਥੇਬੰਦੀ ਨੂੰ ਸਪੋਰਟ ਕਰੋ। ਸਾਡਾ ਬਹੁਤ ਸਿੱਧਾ ਜਿਹਾ ਕਲੀਅਰ ਜਿਹਾ ਅਸੀਂ ਏਜੰਡਾ ਗਾ ਕਿ ਜਿੰਨੇ ਵੀ ਬੰਦੇ ਪੰਜਾਬ ਬਾਰੇ ਸੋਚਦੇ ਆ, ਠੀਕ ਹੈ, ਜਿਹੜੇ ਲੋਕਾਂ ਨੇ ਇੱਥੇ ਸੰਘਰਸ਼ ਅੱਗੇ ਹੋ ਕੇ ਲੜਿਆ, ਠੀਕ ਹੈ, ਜਿਹੜੇ ਜਿਹੜੀਆਂ ਜਥੇਬੰਦੀਆਂ ਨੇ ਲੜਿਆ, ਉਹਨਾਂ ਚੋਂ ਸਾਰੇ ਬੰਦੇ ਇੱਕ ਇੱਕ ਬੰਦਾ ਆਪਦਾ ਭੇਜਣ, ਤਾਂ ਕਰਕੇ ਕਿ senate ਦੇ ਵਿੱਚ ਵੀ ਜਾ ਕੇ ਉਹ ਪੁਰਾਣੇ ਬੰਦੇ ਨਾਲ ਬਹਿ ਜਾਣ ਜਿਨ੍ਹਾਂ ਨੇ ਕਦੇ ਸੰਘਰਸ਼ ਲੜੇ ਨਹੀਂ। ਮਤਲਬ ਤੁਸੀਂ ਇਹ ਮੰਨੋ ਕਿ ਬਾਨਵੇਂ ਮੈਂਬਰੀ senate ਹੈ, ਪਰ ਉਹਦੇ ਵਿੱਚੋਂ ਇੱਥੇ ਸਿਰਫ ਪੰਜ ਜਾਂ ਚਾਰ ਸੈਨੇਟਰ ਆਉਂਦੇ ਰਹੇ। ਮਤਲਬ ਇਹ ਸਾਡੇ ਵਾਸਤੇ ਸੋਚਣ ਵਾਲੀ ਗੱਲ ਹੈ ਕਿ ਉਹ ਬਾਕੀ ਦੇ ਜਿਹੜੇ ਪਚਾਸੀ ਸੈਨੇਟਰ ਸੀਗੇ ਉਹ ਕਿੱਥੇ ਸੀਗੇ? ਮਤਲਬ ਐਡਾ ਵੱਡਾ ਸੰਘਰਸ਼ ਹੋਇਆ, ਪੂਰਾ ਪੰਜਾਬ ਆ ਕੇ ਇੱਥੇ ਇੱਥੇ ਖੜ ਗਿਆ, ਉਹ ਪਚਾਸੀ ਸੈਨੇਟਰ ਕਿੱਥੇ ਸੀਗੇ ਜਿਹੜੇ ਪਿਛਲੇ ਇੰਨੇ ਸਾਲਾਂ ਤੋਂ ਲਗਾਤਾਰ ਸੈਨੇਟਰ ਬਣ ਰਹੇ ਆ?
ਤੁਹਾਨੂੰ ਲੱਗਦਾ ਮਤਲਬ ਕਿਤੇ ਨਾ ਕਿਤੇ ਮੈਨੇਜ ਹੋ ਗਏ ਆ ਫਿਰ ਉਹ ਜਿਹੜੇ?
ਬਿਲਕੁਲ, ਮਤਲਬ ਬਹੁਤ ਸਾਰੇ ਸੈਨੇਟਰਾਂ ਨੂੰ ਤਾਂ ਸ਼ਾਇਦ ਐਂ ਵੀ ਲੱਗਦਾ ਹੋਊਗਾ ਕਿ ਜੇ ਨੋਮੀਨੇਟਡ ਵੀ ਹੋ ਗਈ senate, ਜੇ ਪੈਂਤੀ ਪੈਂਤੀ ਮੈਂਬਰੀ ਨੋਮੀਨੇਟਡ ਸੈਨੇਟਰ ਹੋ ਗਈ, ਕੀ ਕੀ ਪਤਾ ਅਸੀਂ ਪੈਂਤੀਆਂ ਚ ਆ ਜਾਈਏ।
ਮਤਲਬ ਚੁੱਪ ਰਹਿਣ 'ਚ ਵੀ ਭਲਾਈ ਸਮਝਦੇ ਆ।
ਹਾਂ, ਚੁੱਪ ਰਹਿਣ 'ਚ ਵੀ ਭਲਾਈ ਸਮਝਦੇ ਆ। ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਬੋਲੇ ਹੋ ਸਕਦਾ ਸਾਨੂੰ ਨੋਮੀਨੇਟ ਹੀ ਨਾ ਕਰਨ, ਕਿਉਂਕਿ ਇਹ ਕਿਸੇ ਨੂੰ ਨਹੀਂ ਲੱਗਦਾ ਸੀਗਾ ਕਿ ਐਡਾ ਵੱਡਾ ਸੰਘਰਸ਼ ਹੋ ਜਾਊਗਾ, senate ਬਚ ਜਾਊਗੀ। ਕਿਉਂਕਿ ਜਦੋਂ ਬੀਜੇਪੀ ਦੇ ਜਿਹੜੇ leader ਨੇ ਉਹਨਾਂ ਨੇ senate ਦੀ ਮੀਟਿੰਗ ਦੇ ਵਿੱਚ ਟੇਬਲ ਤੇ ਹੱਥ ਮਾਰ ਕੇ ਹੀ ਗਏ ਤਾਂ ਅਸੀਂ ਅਸੀਂ ਤਿੰਨ ਸੌ ਸੱਤਰ ਤੋੜਤੀ, senate ਦਾ ਕੀ ਚੀਜ਼ ਹੈ? ਤਾਂ ਸੈਨੇਟਰ ਤਾਂ ਆਲਰੇਡੀ ਸਮਝ ਚੁੱਕੇ ਸੀ ਕਿ ਬਈ ਬੀਜੇਪੀ ਤਾਂ ਬਹੁਤ ਕਲੀਅਰ ਹੈ ਕਿ senate ਖਤਮ ਕਰਨੀ ਹੈ। ਤਾਂ ਉਹਨਾਂ ਨੂੰ ਤਾਂ ਜਿਹੜਾ ਸਟੂਡੈਂਟਾਂ ਦਾ ਸੰਘਰਸ਼ ਐਡੀ ਵੱਡੀ ਚੀਜ਼ ਹੀ ਨਹੀਂ ਲੱਗਦਾ ਸੀ, ਉਹਨਾਂ ਨੂੰ ਲੱਗਦਾ ਸੀ ਇਹਦੇ ਚ ਜਵਾਕ ਨੇ ਇਹ ਕੀ ਕਰ ਲੈਣਗੇ ਇਸ ਦਾ। ਪਰ ਉਹਨਾਂ ਨੂੰ ਪੰਜਾਬ ਦੀ ਫਿਤਰਤ ਦਾ ਨਹੀਂ ਪਤਾ, ਉਹਨਾਂ ਨੂੰ ਪੰਜਾਬ ਦੇ ਜੁੱਸੇ ਦਾ ਨਹੀਂ ਪਤਾ ਕਿ ਜਦੋਂ ਉਹਨਾਂ ਤੋਂ ਕੋਈ ਚੀਜ਼ ਖੋਹੀ ਜਾਂਦੀ ਹੈ, ਮਤਲਬ ਜ਼ਮੀਨਾਂ ਖੋਹਣ ਦੀ ਗੱਲ ਆਈ, ਸਰਕਾਰੀ ਮੰਡੀ ਖੋਹਣ ਦੀ ਗੱਲ ਆਈ, ਜਾ ਕੇ ਦਿੱਲੀ ਬਹਿ ਗਏ, panjabuniversity ਖੋਹਣ ਦੀ ਗੱਲ ਆਈ, ਪੰਜਾਬ ਤੋਂ ਪੰਜਾਬ ਦਾ ਦਾਅਵਾ ਇੱਥੇ ਢਿੱਲਾ ਕਰਨ ਦੀ ਗੱਲ ਆਈ, ਪੰਜਾਬੀ ਇੱਥੇ ਆ ਕੇ ਬਹਿ ਗਏ। ਤਾਂ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ। ਉਹ ਉਹ ਅਸੀਂ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਹੰਢਾਈ ਹੋਈ ਸੀ, ਸਾਨੂੰ ਪਤਾ ਸੀਗਾ ਕਿ ਅਸੀਂ ਜੇ ਪੰਜਾਬ ਨੂੰ ਆਵਾਜ਼ ਮਾਰਾਂਗੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਤੁਹਾਥੋਂ ਤੁਹਾਡੀ ਯੂਨੀਵਰਸਿਟੀ ਖੋਹੀ ਜਾ ਰਹੀ ਹੈ, senate ਖਤਮ ਕੀਤੀ ਜਾ ਰਹੀ ਹੈ, ਤੁਸੀਂ ਆਓ, ਤਾਂ ਉਹ ਵੱਡੀ ਗਿਣਤੀ 'ਚ ਆਏ ਵੀ। ਪਰ ਜਿਹੜੇ ਉਹ ਸੈਨੇਟਰ ਹੈ, ਮਤਲਬ ਅਸਲ ਦੇ ਵਿੱਚ ਕੀ ਹੈ ਨਾ, ਜਦੋਂ ਬੰਦੇ ਬਹੁਤ ਟਾਈਮ ਸੱਤਾ 'ਚ ਰਹਿ ਲੈਂਦੇ ਆ, ਠੀਕ ਹੈ, ਆਪਾਂ ਸੈਨੇਟਰਾਂ ਨੂੰ ਵੀ ਜੋ ਉਹ ਸੱਤਾ ਦੇ ਬਹੁਤ ਨੇੜੇ ਰਹੇ ਆ, ਜਿਹੜੇ ਸੈਨੇਟਰ ਇੱਥੇ ਨਹੀਂ ਆਏ ਧਰਨੇ ਦੇ ਵਿੱਚ, ਤਾਂ ਉਹਨਾਂ ਨੂੰ ਸੱਤਾ ਲੋਕਾਂ ਨੂੰ ਵੱਡੀ ਲੱਗਣ ਲੱਗ ਜਾਂਦੀ ਹੈ। ਉਹ ਉਹਨਾਂ ਨਾਲ ਵੀ ਹੋਇਆ।
ਉਹ ਮਤਲਬ ਉਹਨਾਂ ਨੂੰ ਲੱਗਦਾ ਕਿ ਅਸੀਂ ਹੁਣ ਸਾਨੂੰ ਥੱਲੇ ਵਾਲਿਆਂ ਦੀ ਲੋੜ ਨਹੀਂ ਰਹੀ।
ਹਾਂ, ਉਹਨਾਂ ਨੂੰ ਲੱਗਦਾ ਕਿ ਲੋਕਾਂ ਦੀ ਕੀ ਲੋੜ ਹੈ, ਆਪਣੀ ਸਿੱਧੀ ਸੈਂਟਰ 'ਚ ਹੈ ਤਾਂ ਹੈਗੀ ਹੈ, ਜੇ ਸੈਨੇਟਰ ਨੋਮੀਨੇਟ ਵੀ ਹੁੰਦੀ ਆਪਾਂ ਨੋਮੀਨੇਟ ਹੋ ਜਾਂਗੇ, ਜੇ ਇਲੈਕਟਡ ਹੁੰਦੀ ਹੈ ਤਾਂ ਆਪਣੇ ਕੋਲ ਜੁਗਾੜ ਹੈਗੀ, ਆਪਾਂ ਇਲੈਕਟ ਵੀ ਹੋ ਜਾਂਗੇ। ਪਰ ਹੁਣ ਸਾਨੂੰ ਇਹ ਸੋਚਣਾ ਚਾਹੀਦਾ ਕਿ senate ਜਿਹੜੀ ਹੁਣ ਬਣੂਗੀ ਉਹ ਸਟੂਡੈਂਟ ਪੱਖੀ senate ਹੋਵੇ, ਪੰਜਾਬ ਪੱਖੀ senate ਹੋਵੇ। ਜਿੰਨੇ ਵੀ ਲੋਕ ਸੰਘਰਸ਼ ਦੇ ਵਿੱਚ ਕਿੰਨੇ ਹਜ਼ਾਰਾਂ ਲੋਕ ਇੱਥੇ ਆਏ, ਤਾਂ ਜਿਹੜੇ ਯੂਨੀਵਰਸਿਟੀ ਤੋਂ ਪੜ੍ਹ ਕੇ ਗਏ ਹੋਏ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹ senate ਦੇ election ਲੜਨ, ਉਹ ਪ੍ਰਚਾਰ ਕਰਨ ਵੱਧ ਤੋਂ ਵੱਧ। ਅਸੀਂ ਇਹ ਵੀ ਚਾਹੁੰਦੇ ਹਾਂ ਕਿ senate ਦੇ ਵਿੱਚ ਜਿਹੜੀ ਵੋਟ ਪਰਸੈਂਟੇਜ ਆ ਉਹ ਬਹੁਤ ਘੱਟ ਹੁੰਦੀ ਹੈ, ਮਤਲਬ ਲਾ ਲਓ ਤੋਂ ਵੀਹ ਤੋਂ ਪੱਚੀ ਪਰਸੈਂਟ ਵੋਟ ਪੈਂਦੀ ਹੈ ਸਿਰਫ। ਤਾਂ ਅਸੀਂ ਮਤਲਬ ਤੁਹਾਡੇ ਚੈਨਲ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਵੋਟ ਪਰਸੈਂਟੇਜ ਵਧਾਈਏ। ਪਹਿਲੀ ਗੱਲ ਤਾਂ ਮਤਲਬ ਵੱਧ ਤੋਂ ਵੱਧ ਵੋ- ਅਸੀਂ ਵੋਟਾਂ ਬਣਵਾਈਏ। ਕਿੰਨੇ ਸਟੂਡੈਂਟ ਇੱਥੋਂ ਪੜ੍ਹ ਕੇ ਗਏ ਨੇ, ਉਹ ਸਾਰੇ ਵੋਟਾਂ ਬਣਾਓ। ਵੋਟਾਂ ਬਣਾਉਣੀਆਂ ਸ਼ੁਰੂ ਹੋ ਗਈਆਂ ਨੇ, ਹਨਾ? ਤਾਂ ਵੱਧ ਤੋਂ ਵੱਧ ਵੋਟਾਂ ਬਣਵਾਓ, ਠੀਕ ਹੈ? ਵੋਟਾਂ ਬਣਵਾ ਕੇ ਤੁਸੀਂ ਜਿਹਨੂੰ ਵੀ ਵੋਟ ਪਾਉਣਾ ਚਾਹੁੰਦੇ ਹੋ, ਮਤਲਬ ਘੱਟੋ ਘੱਟ ਇੱਕ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਤਾਂ ਆਓ ਨਾ। ਜਿਹੜਾ senate ਦਾ ਇੱਕ ਪ੍ਰੋਸੈਸ ਹੈ ਕਿ election ਦੇ ਥਰੂ ਇੱਥੇ ਸੈਨੇਟਰ ਆਉਂਦੇ ਆ, ਇੱਕ ਉਹ ਪ੍ਰੋਸੈਸ ਦੇ ਵਿੱਚ ਤਾਂ ਆਓ ਨਾ। ਜੇ ਇੰਨੀ ਥੋੜੀ ਵੋਟ ਪਰਸੈਂਟੇਜ ਹੋਊਗੀ ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਬਹੁਤ ਡਿਸੀਜਨ ਮਾੜਾ ਡਿਸੀਜਨ ਮੇਕਰ ਲੈ ਕੇ ਆਵਾਂਗੇ। ਤਾਂ ਵੋਟਾਂ ਬਣਾਓ ਵੱਧ ਤੋਂ ਵੱਧ। ਸਾਡੀ ਇਹ ਬੇਨਤੀ ਹੈ ਜਥੇਬੰਦੀ ਵੱਲੋਂ ਵੀ ਕਿ ਵੱਧ ਤੋਂ ਵੱਧ ਇਸ ਵਾਰ ਟੀਚਾ ਹੈ ਕਿ ਵੋਟ ਪਰਸੈਂਟੇਜ ਵਧਣੀ ਚਾਹੀਦੀ ਹੈ। ਮਤਲਬ ਵੱਧ ਤੋਂ ਵੱਧ ਅਸੀਂ ਅ, ਕੋਸ਼ਿਸ਼ ਕਰਾਂਗੇ, ਬੂਥ ਵੀ ਅਸੀਂ ਅਥਾਰਟੀ ਨੂੰ ਕਹਾਂਗੇ ਬੂਥ ਵੱਧ ਲੱਗਣ, ਕਿਉਂਕਿ ਵੋਟ ਪਰਸੈਂਟੇਜ ਵਧੂਗੀ ਤਾਂ ਇੱਕ ਚੰਗੇ ਨੁਮਾਇੰਦੇ ਆਉਣ ਦੀ ਉਮੀਦ ਵੱਧ ਜਾਂਦੀ ਹੈ। ਇਹੀ।
ਸੋ ਇਹ ਸੀ ਸੁਖਮਨ ਜੀ ਨੇ ਪੰਜਾਬਨਾਮੇ ਤੋਂ ਕਿ panjabuniversity senate ਚੋਣਾਂ ਦੇ ਵਿੱਚ ਜਿਸ ਤਰ੍ਹਾਂ ਰਜਿਸਟਰਡ ਗ੍ਰੈਜੂਏਸ਼ਨ ਦੀ ਜਿਹੜੀ ਕੰਸਟੀਚੁਐਂਸੀ ਦੀ ਚੋਣ ਐਲਾਨ ਹੋਈ ਹੈ, ਸੋ ਉਹਨੂੰ ਲੈ ਕੇ ਵਿਦਿਆਰਥੀਆਂ 'ਚ ਉਤਸ਼ਾਹ ਹੈ ਔਰ ਇਹ ਵਿਦਿਆਰਥੀਆਂ ਦੇ ਅੰਦੋਲਨ ਦੀ ਇੱਕ ਵੱਡੀ ਜਿੱਤ ਹੈ, ਕਿਉਂਕਿ ਪਿਛਲੇ ਤਾਂ ਸਮੇਂ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਅਖੀਰ ਦੇ ਵਿੱਚ panjabuniversity ਨੂੰ ਬੜਾ ਵੱਡਾ ਅੰਦੋਲਨ ਚੱਲਿਆ, ਜਿਹਦੇ 'ਚ ਕਿਸਾਨ ਵੀ ਆਏ, ਹੋਰ ਵੀ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਆਈਆਂ ਤੇ ਵੱਡਾ ਸੰਘਰਸ਼ ਸੀਗਾ। ਉਹ ਸੰਘਰਸ਼ ਇਹਨਾਂ ਨੇ ਜਿਹੜਾ ਜਿੱਤ ਲਿਆ ਤੇ ਜਿਨ੍ਹਾਂ ਨੂੰ ਲੱਗਦਾ ਕਿ ਅੱਜ ਹੁਣ ਜਿਹੜੀ ਗ੍ਰੈਜ- ਕਿਉਂਕਿ ਰਜਿਸਟਰਡ ਗ੍ਰੈਜੂਏਸ਼ਨ ਕੰਸਟੀਚੁਐਂਸੀ ਦੀ ਹੀ ਮੁੱਖ ਜਿਹੜੀ ਮੰਗ ਸੀਗੀ, ਉਹ ਇਹਨਾਂ ਦੀ ਪੂਰੀ ਹੋਈ ਹੈ ਤੇ ਇਸ ਨੂੰ ਲੈ ਕੇ ਵਿਦਿਆਰਥੀਆਂ 'ਚ ਜਿਹੜਾ ਭਾਰੀ ਉਤਸ਼ਾਹ ਹੈ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਇਸ ਸਾਡੇ Punjab Explore channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।